ਇਹ ਸਾਰਾ ਜਿਹੜਾ ਗੱਠਜੋੜ ਹੈ ਹੁਣ ਅੰਤਰਰਾਸ਼ਟਰੀ ਪੱਧਰ ਦਾ ਬਣ ਗਿਆ। ਕੋਈ ਇਹ ਨਹੀਂ ਹੈਗਾ ਮਾਝੇ ਦੁਆਬੇ ਦੀ ਆਪਸੀ ਲੜਾਈ ਹੈ, ਇਹ ਲੜਾਈ ਕੈਨੇਡਾ ਅਮਰੀਕਾ ਤੋਂ ਬੈਠ ਕੇ ਲੜੀ ਜਾ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਤੁਹਾਨੂੰ ਮੈਂ ਇੱਕ ਲਾਈਨ ਦੱਸੀ ਹੈ, ਡੀਪ ਸਟੇਟਸ, ਉਹ ਜਿਹੜੀਆਂ ਬਾਹਰਲੇ ਮੁਲਕਾਂ ਦੀਆਂ ਏਜੰਸੀਆਂ ਵੀ ਹੈਗੀਆਂ ਨਾ, ਉਹ ਪੰਜਾਬ ਨੂੰ ਸੁਖਾਵਾਂ ਨਹੀਂ ਦੇਖਦੀਆਂ, ਉਹਨਾਂ ਨੂੰ ਪਤਾ ਅੱਗ ਇੱਥੋਂ ਫੈਲਦੀ ਹੈ। ਤੇ ਇਸ ਕਰਕੇ ਕਈ ਕਾਰਨ ਹੁੰਦੇ ਆ ਇੰਟਰਨਲ, ਜਿਹਦੇ ਕਰਕੇ ਪੰਜਾਬ ਨੂੰ ਜਿਹੜਾ ਵਾ ਉਹ ਸ਼ਾਂਤ ਮਾਹੌਲ ਨੂੰ ਖਰਾਬ ਕੀਤਾ ਜਾਂਦਾ।
ਪਰ ਲਾਰੈਂਸ ਤੇ ਜੱਗੂ ਤਾਂ ਭਾਰਤ 'ਚ ਹੀ ਬੈਠੇ ਆ, ਭਾਰਤ ਦੀਆਂ ਜੇਲ੍ਹਾਂ 'ਚ ਬੈਠੇ ਆ। ਇੱਕ
ਹੁਣ ਇਹ ਵੀ ਦੱਸਣਾ, ਇਹ 'ਚ ਪੰਜਾਬ ਸਰਕਾਰ ਦਾ ਜਾਂ ਪੰਜਾਬ ਪੁਲਿਸ ਦਾ, ਪੰਜਾਬ ਹੋਮ ਮਿਨਿਸਟਰੀ ਦਾ ਕੀ ਰੋਲ ਹੈ? ਬੈਠੇ ਤਾਂ ਉਹ ਬਾਹਰਲੇ ਸਟੇਟਾਂ 'ਚ ਹੈ, ਉਹਨਾਂ ਦੀਆਂ ਇੰਟੈਲੀਜੈਂਸ ਸਰਵਿਸਿਜ਼, ਉਹਨਾਂ ਦੇ ਜੇਲ੍ਹ ਪ੍ਰਸ਼ਾਸਨ, ਉਹਨਾਂ ਦੇ ਫੋਨ ਟਰੈਕਿੰਗ ਉੱਥੋਂ ਹੋਣਾ ਚਾਹੀਦਾ ਸਾਰਾ। ਬੇਸਿਕ ਤਾਂ ਮੈਂ ਤੁਹਾਨੂੰ ਜਿਹੜੀ ਗੱਲ ਕਰਦਾ ਪਿਆ, ਹਰਿਆਣਾ, ਦਿੱਲੀ, ਪੰਜਾਬ, ਉੱਤਰਾਖੰਡ, ਉੱਧਰੋਂ ਸਾਰਾ ਇੱਧਰ ਆਪਰੇਟ ਹੋ ਰਿਹਾ। ਤੁਸੀਂ ਕੋਈ ਵੀ ਵਾਰਦਾਤ ਕੱਢ ਕੇ ਦੇਖ ਲਓ, ਇੱਥੇ ਵਾਲੇ ਤਾਂ ਤੁਹਾਨੂੰ ਬਹੁਤ ਛੋਟੇ ਛੋਟੇ ਲੱਗਣਗੇ ਜਿਹੜੇ ਹੈਗੇ ਆ, ਕੋਈ ਗਰੀਬ ਬੰਦਾ ਹਾਇਰ ਕਰ ਲਿਆ ਜਾਂ ਕੋਈ ਇੱਕ ਪੁਰਾਣਾ ਕ੍ਰਿਮੀਨਲ ਹਾਇਰ ਕਰ ਲਿਆ, ਉਹਨੂੰ ਪੈਸੇ ਦੇ ਦਿੱਤੇ ਤੇ ਕਰਾ ਲਿਆ। ਸਾਰੀ ਡਿਜ਼ਾਈਨਿੰਗ ਤਾਂ ਬਾਹਰ ਹੈ ਉਹਦੀ, ਨੈਟਵਰਕਿੰਗ ਤਾਂ ਸਾਰੀ ਬਾਹਰ ਹੈ, ਬ੍ਰੇਨ ਤਾਂ ਸਾਰਾ ਬਾਹਰ ਹੈ। ਜਿਹੜੇ ਸਪਾਂਸਰਡ ਹੈ, ਜਿਹੜੇ ਪੂਰੇ ਕਨਸਪੀਰੇਸੀ ਕਰ ਰਹੇ ਆ, ਜਿਹੜੀ ਟਰੈਕਿੰਗ ਕਰ ਰਹੇ ਆ, ਹਥਿਆਰ ਮੁਹੱਈਆ ਕਰਾ ਰਹੇ ਆ, ਉਹ ਸਾਰੇ ਬਾਹਰ ਹੈ। ਮੈਨੂੰ ਇਹ ਦੱਸੋ ਨਾ ਤੁਸੀਂ, ਉਹ ਸਾਰੇ ਬਾਹਰ ਹੈ, ਜਿਹੜੇ ਹ- ਪਾਕਿਸਤਾਨ ਤੋਂ ਹਥਿਆਰ ਆ ਰਹੇ, ਉਹ ਵੀ ਤਾਂ ਉੱਥੋਂ ਡਾਇਰੈਕਸ਼ਨਾਂ ਹੋ ਕੇ ਹਥਿਆਰ ਡਰੋਨ ਦੇ ਨਾਲ ਆ ਰਹੇ ਆ ਤੇ ਇੱਥੇ ਦੇ ਨੌਜਵਾਨਾਂ ਕੋਲ ਪਹੁੰਚ ਰਹੇ ਆ। ਸੋ ਇਹ ਬੜਾ ਲੰਬਾ ਚੌੜਾ ਇੱਕ ਡ- ਚਰਚਾ ਦਾ ਵਿਸ਼ੇ ਹੈਗਾ, ਲੇਕਿਨ ਕਿਉਂਕਿ ਆਪਾਂ ਹੋਰ ਪਾਸੇ ਚਲੀ ਜਾਏਗੀ ਗੱਲ ਕਰਦੇ, ਲੇਕਿਨ ਜੋ ਮੈਂ ਸਮਝਦਾ ਪਿਆ ਕਿ ਇਹ ਦੋਨੋਂ ਲੜਾਈਆਂ ਦੇ ਵਿੱਚ ਹੁਣ ਕੋਈ ਪੰਜਾਬ ਨਹੀਂ ਇਕੱਲਾ ਇਨਵੋਲਵ ਹੈਗਾ, ਸ਼ਾਮਲ ਹੈਗਾ। ਜੈਪੁਰ ਹੋਟਲ ਦੇ ਬਾਹਰ ਕਿੰਨੀਆਂ ਗੋਲੀਆਂ ਚੱਲੀਆਂ ਤੁਹਾਡੇ ਸਾਹਮਣੇ, ਤੁਸੀਂ ਵੀਡੀਓ ਨਸ਼ਰ ਹੋਈਆਂ, ਉਹ ਵੀ ਤਾਂ ਇਹਨਾਂ ਦੇ ਗੈਂਗ ਦੀ ਆਪਸੀ ਲੜਾਈ ਤੇ ਬਾਅਦ ਉੱਥੇ ਐਕਸਟੋਰਸ਼ਨ ਤੇ ਰੰਗਦਾਰੀ ਕਰਕੇ ਹੀ ਲੱਗੀਆਂ ਨਾ। ਸੋ ਇਸ ਕਰਕੇ ਕਤਲ ਬਾਹਰਲੇ ਮੁਲਕਾਂ ਦੇ ਵਿੱਚ ਬਹੁਤ ਹੋਏ ਆ, ਇਸੇ ਕਰਕੇ ਹੋਇਆ ਵੀ ਆਪਸੀ ਸੁੱਖਾ ਦੁਨੀਕੇ ਨੂੰ ਕੈਨੇਡਾ 'ਚ ਮਾਰਿਆ ਗਿਆ, ਇਸੇ ਦੁਸ਼ਮਣੀ ਦਾ ਨਤੀਜਾ, ਇਸੇ ਦੁਸ਼ਮਣੀ ਕਰਕੇ ਹੋਰ ਦੇਸ਼ਾਂ ਦੇ ਵਿੱਚ ਵੀ ਮਾਰਿਆ। ਇਸੇ ਕਰਕੇ ਕਈ ਗੈਂਗਸਟਰਸ ਜਿਹੜੇ ਆ ਹੁਣ ਆਪਣੇ ਟਿਕਾਣੇ ਟਿਕੂਣੇ ਹੀ ਬਦਲਦੇ ਪਏ ਆ, ਪਤਾ ਹੀ ਨਹੀਂ ਲੱਗਦਾ ਕਿੱਥੋਂ ਕਿੱਥੇ ਨਿਕਲ ਜਾਂਦੇ, ਤਾਂ ਏਜੰਸੀਆਂ ਵੀ ਲੱਭਦੀਆਂ ਰਹਿ ਜਾਂਦੀਆਂ ਵੀ ਹਜੇ ਹਫ਼ਤਾ ਪਹਿਲਾਂ ਇੱਥੇ ਸੀ ਤੇ ਹੁਣ ਕਿੱਥੇ ਪਹੁੰਚ ਗਏ।
ਤੁਸੀਂ ਕਿਹਾ ਸਾਰੇ ਬਾਹਰ ਆ, ਪਰ ਸਟੇਟ ਏਜੰਸੀਜ਼ ਕੀ ਕਰ ਰਹੀਆਂ ਫਿਰ? ਕਿਉਂਕਿ ਕੱਲ੍ਹ ਦਾ ਜੋ ਹੋਇਆ ਸਾਰਾ ਕੁਝ, ਉਹ ਇਵੈਂਟ ਸੀਗਾ, ਉਹ ਜੋ ਵੀ ਕਬੱਡੀ ਕੱਪ ਹੋ ਰਿਹਾ ਸੀ, ਪਹਿਲੀ ਗੱਲ ਉਹਦੀ ਪਰਮਿਸ਼ਨਸ ਲਿੱਤੀਆਂ ਗਈਆਂ ਸੀ, ਦੂਜੀ ਗੱਲ ਉੱਥੇ ਮਨਕੀਰਤ ਔਲਖ ਨੇ ਆਉਣਾ ਸੀ। ਮਨਕੀਰਤ ਔਲਖ ਜਿੱਥੇ ਵੀ ਜਾਂਦਾ ਸਿਕਿਉਰਿਟੀ ਪੂਰੀ ਹੁੰਦੀ ਹੈ। ਦੂਜੇ ਪਾਸੇ ਇਹ ਵੀ ਗੱਲ ਆ ਵੀ ਮੇਨ ਜਿਹੜੇ ਮੁੱਖ ਮਹਿਮਾਨ ਸੀ ਉਹ ਡੀਐਸਪੀ ਬੱਲ ਸੀਗੇ, ਤੇ ਉੱਥੇ ਤਾਂ ਪੂਰਾ ਘੇਰਾ ਬਣਿਆ ਹੋਇਆ ਸੀ ਪੁਲਿਸ ਦਾ, ਫਿਰ ਵੀ ਉਹ ਬੰਦੇ ਆ ਕੇ ਸ਼ੂਟ ਕਰਕੇ ਚਲੇ ਗਏ।
ਦੇਖੋ, ਇੱਦਾਂ ਨਾ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਆ, ਲੇਕਿਨ ਦਸ ਹਜ਼ਾਰ ਬੰਦਾ ਵੀ ਤਾਂ ਉੱਥੇ ਆਇਆ। ਤੁਸੀਂ ਦਸ ਹਜ਼ਾਰ ਬੰਦੇ ਦੀ ਕਿਵੇਂ ਚੈਕਿੰਗ ਕਰ ਸਕਦੇ ਹੋ, ਮੈਨੂੰ ਦੱਸੋ? ਕੋਈ ਹੈ ਇੱਦਾਂ ਦਾ ਵੀ ਕਿ ਤੁਸੀਂ ਦਸ ਹਜ਼ਾਰ ਬੰਦੇ ਨੂੰ ਤਲਾਸ਼ੀ ਲੈ ਕੇ ਅੰਦਰ ਭੇਜੋ? ਇਹ ਨਾਲੇ ਜਿਹੜੇ ਸਾਡੇ ਕਬੱਡੀ ਦੇ ਕੱਪ ਹੁੰਦੇ ਨਾ ਸੁਹਾਨਾ, ਇਹ ਓਪਨ ਟੂ ਸਕਾਈ ਹੁੰਦੇ, ਆਸਮਾਨ ਦੇ ਖੁੱਲ੍ਹੇ 'ਚ ਹੁੰਦੇ, ਕੋਈ ਚਾਰ ਦੀਵਾਰੀ ਦੇ ਅੰਦਰ ਨਹੀਂ ਬੰਦ ਹੁੰਦੇ।
ਲੇਕਿਨ ਜੋ ਹਾਲਾਤ ਪੈਦਾ ਹੋ ਰਹੇ ਆ, ਮੈਨੂੰ ਲੱਗਦਾ ਬਈ ਇਹ ਚਾਰ ਦੀਵਾਰੀਆਂ 'ਚ ਕਰਾਉਣੇ ਪੈਣਗੇ, ਮੈਨੂੰ ਇਹੀ ਲੱਗਦਾ। ਲੇਕਿਨ ਗੱਲ ਇਹ ਹੈ ਕਿ ਸਟੇਟ ਦੇ ਵਿੱਚ ਤੁਸੀਂ ਦਸ ਹਜ਼ਾਰ ਬੰਦੇ ਦਾ ਕੋਈ ਇਕੱਠ ਹੋ ਰਿਹਾ, ਹਾਂ ਫੇਲੀਅਰ ਕਿੱਥੇ ਹੈਗਾ? ਫੇਲੀਅਰ ਹੈਗਾ ਖੁਫੀਆ ਏਜੰਸੀਆਂ ਦਾ। ਉੱਥੇ ਸੌ ਪਰਸੈਂਟ ਫੇਲੀਅਰ ਹੈ ਬਈ ਤੁਹਾਨੂੰ ਇਨਪੁਟ ਹੋਣਾ ਚਾਹੀਦਾ ਬਈ ਪੰਜਾਬ ਦੇ ਵਿੱਚ ਆਹ ਗੱਲ ਹੋਣ ਲੱਗੀ ਆ। ਇੰਟੈਲੀਜੈਂਸ ਸਰਵਿਸਿਜ਼ ਤੁਹਾਡੀਆਂ ਫਾਸਟ ਹੋਣੀਆਂ ਚਾਹੀਦੀਆਂ, ਜੇਲ੍ਹਾਂ ਦੇ ਵਿੱਚ ਤੁਹਾਡਾ ਨੈਟਵਰਕ ਹੋਣਾ ਚਾਹੀਦਾ। ਹੁਣ ਮੰਨ ਲਓ ਇਹ ਦੋਨੋਂ ਲੜਕੇ ਜਿਹੜੇ ਆ ਜਿਨ੍ਹਾਂ ਦੇ ਐਸ ਐਸ ਪੀ ਮੋਹਾਲੀ ਨੇ ਅੱਜ ਨਾਂ ਲਿੱਤੇ ਆ, ਅੰਬਰ ਮੱਖਣ ਅੰਬਰਸਰੀਆ ਤੇ ਕਰਨ ਪਾਠਕ, ਇਹਨਾਂ ਇੱਕ ਦੇ ਉੱਤੇ ਤੇਰਾਂ ਪਰਚੇ ਆ, ਇੱਕ ਦੇ ਉੱਤੇ ਦੋ ਪਰਚੇ ਆ। ਇਹਨਾਂ ਦੇ ਉੱਤੇ ਖੁਫੀਆ ਏਜੰਸੀ ਦੀ ਨਜ਼ਰ ਹੋਣੀ ਚਾਹੀਦੀ ਸੀ ਬਈ ਇਹ ਕੀ ਇਹਨਾਂ ਦੀਆਂ ਗਤੀਵਿਧੀਆਂ ਕੀ ਹੈ, ਜੇਲ੍ਹ ਤੋਂ ਬਾਹਰ ਆ ਕੇ ਕੀ ਕਰ ਰਹੇ ਨੇ, ਇਹਨਾਂ ਦੇ ਮੋਬਾਈਲ ਟਰੈਕਿੰਗ ਤੇ ਲੱਗਣੇ ਚਾਹੀਦੇ ਸੀ। ਫਿਰ ਉੱਥੇ ਆ ਕੇ ਫੇਲੀਅਰ ਮੈਂ ਮੰਨਦਾ ਹੈਗਾ। ਲੇਕਿਨ ਜਿਹੜਾ ਹਰਿਆਣੇ ਤੋਂ ਕੈਨੇਡਾ ਤੋਂ ਜਿਹੜਾ ਆਪਰੇਟ ਹੋ ਰਿਹਾ ਉਹਨੂੰ ਤੁਸੀਂ ਨਹੀਂ ਰੋਕ ਸਕਦੇ। ਇੱਥੇ ਤਾਂ ਟਾਸਕ ਦੇ ਦੇਣਗੇ ਤੇ ਉਹਨਾਂ ਨੇ ਪੈਸੇ ਲੈ ਕੇ ਕੰਮ ਕਰ ਦੇਣਾ ਉਹਦੇ 'ਚ।
ਪਿੱਛੇ ਚਲੋ ਇਹ ਗੱਲ ਵਿੱਚ ਨਹੀਂ ਕਰਨੀ ਚਾਹੀਦੀ, ਪਰ ਲੁਧਿਆਣਾ ਦੇ ਵਿੱਚ ਵੀ ਗੋਲੀਆਂ ਚੱਲੀਆਂ। ਲੁਧਿਆਣਾ ਦੇ ਵਿੱਚ ਇੱਕ ਮੁੰਡੇ ਦੇ ਗਿਆਰਾਂ ਪਰਚੇ ਸੀ, ਦੂਜੇ ਦੇ ਦੋ ਪਰਚੇ ਸੀ। ਮਤਲਬ ਇਹ ਪਰਚੇ ਐਡੇ ਐਡੇ ਪਰਚੇ ਵਾਲੇ, ਇਹਨਾਂ ਕੋਲ ਬੰਦੂਕਾਂ ਵੀ ਹੁੰਦੀਆਂ ਨੇ।
ਇਹੀ ਮੈਂ ਗੱਲ ਕਰਕੇ ਹਟਿਆ ਤੁਹਾਡੇ ਨਾਲ, ਮੈਂ ਜਿਹੜੀ ਤੁਸੀਂ ਮੈਂ ਗੱਲ ਕਹੀ ਤੁਸੀਂ ਉੱਤੇ ਮੋਹਰ ਲਾਤੀ ਹੈ ਬਈ ਇਹਨਾਂ ਦੇ ਉੱਤੇ ਨਿਗਰਾਨੀ ਰੱਖਣ ਲਈ ਸੈੱਲ ਬਣਨੇ ਚਾਹੀਦੇ ਵੀ ਜਿਹੜੇ ਪੁਰਾਣੇ ਹਾਰਡਕੋਰ ਕ੍ਰਿਮੀਨਲਸ ਹੈ ਜਿਨ੍ਹਾਂ ਦੇ ਪਰਚੇ ਨੇ, ਇਹਨਾਂ ਨੂੰ ਵਲਗਾਉਂਦੇ ਨੇ ਵੱਡੇ ਵੱਡੇ ਗੈਂਗਸਟਰਸ, ਕਿਉਂਕਿ ਇਹਨਾਂ ਦੇ ਸੋਰਸਿਸ ਜ਼ਿਆਦਾ ਹੁੰਦੇ ਆ, ਇਸ ਕਰਕੇ ਇਹਨਾਂ ਦੇ ਉੱਤੇ ਨਿਗਰਾਨੀ ਰੱਖਣੀ। ਇਹੀ ਨਿਗਰਾਨੀ ਇਹਨਾਂ ਦੇ ਉੱਤੇ ਨਹੀਂ ਰੱਖਦੇ, ਇਹੀ ਇੰਟੈਲੀਜੈਂਸ ਫੇਲੀਅਰ ਹੈ ਪੰਜਾਬ ਦਾ, ਹੋਰ ਕੋਈ ਫੇਲੀਅਰ ਨਹੀਂ ਹੈਗਾ। ਇਹੀ ਤੁਹਾਨੂੰ ਹੈਗਾ ਖੁਫੀਆ ਏਜੰਸੀਆਂ ਨੂੰ ਮਾੜਾ ਮੋਟਾ ਇਹਨਾਂ ਦੇ ਉੱਤੇ ਪੂਰਾ ਬਣਾ ਕੇ ਡੋਜ਼ੀਅਰ ਬਣਾ ਕੇ ਬਈ ਇਹ ਅਗਰ ਕੀ ਕਰ ਰਿਹਾ ਅੱਜ ਕੱਲ੍ਹ, ਕੋਈ ਦੁਕਾਨ ਚਲਾ ਰਿਹਾ, ਇਹਨੂੰ ਫੋਨ ਕਿੱਥੋਂ ਆ ਰਿਹਾ, ਇਹਦੇ ਕੋਲ ਮਹਿੰਗੇ ਕੱਪੜੇ ਆਏ ਜਾਂ ਮਹਿੰਗੀ ਗੱਡੀ ਆਈ ਹੈ, ਕਿੱਥੋਂ ਆਈ ਹੈ, ਸਾਰੀਆਂ ਚੀਜ਼ਾਂ ਨੂੰ ਟਰੈਕ ਹੋਣਾ ਚਾਹੀਦਾ। ਲੇਕਿਨ ਇੰਟੈਲੀਜੈਂਸ ਫੇਲੀਅਰ ਤਾਂ ਕੇਂਦਰ ਦਾ ਵੀ ਹੈਗਾ ਤੇ ਪੰਜਾਬ ਦਾ ਵੀ ਹੈਗਾ।
ਇੱਕ ਇਹ ਵੀ ਗੱਲ ਆ ਵੀ ਇਸ ਦੇ ਵਿੱਚ ਸ਼ਗਨਪ੍ਰੀਤ ਦਾ ਨਾਮ ਨਵਾਂ ਆ ਗਿਆ, ਡੋਨੀ ਦਾ ਆਇਆ, ਗੋਪੀ ਘਨਸ਼ਾਮਪੁਰੇ ਦਾ ਆਇਆ, ਪਰ ਸ਼ਗਨਪ੍ਰੀਤ, ਕਿਉਂਕਿ ਸ਼ਗਨਪ੍ਰੀਤ ਹਮੇਸ਼ਾ ਕਹਿੰਦਾ ਸੀ ਵੀ ਮੇਰਾ ਕਿਸੇ ਚੀਜ਼ ਦੇ ਵਿੱਚ ਕੋਈ ਹੱਥ ਨਹੀਂ ਹੈ, ਭਾਵੇਂ ਵਿੱਕੀ ਮਿੱਡੂਖੇੜੇ ਦਾ ਮਾਮਲੇ ਦੇ ਵਿੱਚ ਹੋਵੇ, ਮੇਰਾ ਉਸ ਦੇ ਵਿੱਚ ਕੋਈ ਲੈਣ ਦੇਣ ਨਹੀਂ। ਉਹ ਅਕਸਰ ਇਹ ਗੱਲ ਕਹਿੰਦਾ ਰਿਹਾ, ਬਾਹਰ ਵੀ ਚਲਾ ਗਿਆ, ਉਹ ਬਾਹਰ ਕਿੱਥੇ ਗਿਆ ਕੀ ਨਹੀਂ ਗਿਆ ਉਹ ਤਾਂ ਉਹਦੇ ਬਿਆਨ ਸਨ ਜੋ ਵੀ ਸਨ, ਬੜੇ ਮੀਡੀਆ ਨੂੰ ਉਹਨੇ ਇੰਟਰਵਿਊ ਵੀ ਦਿੱਤੀ, ਉਹ ਹਰ ਪਾਸੇ ਆਪਣੇ ਆਪ ਨੂੰ ਸ਼ਰੀਫ ਦਿਖਾ ਰਿਹਾ ਸੀ, ਪਰ ਇਸ ਮਾਮਲੇ ਦੇ ਵਿੱਚ ਉਹਦਾ ਨਾਮ ਕਿਸ ਤਰੀਕੇ ਨਾਲ?
ਦੇਖੋ, ਜੋ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਹੈ ਉਹਦੇ 'ਚ ਸ਼ਗਨਪ੍ਰੀਤ ਦਾ ਨਾਮ ਲਿਖਿਆ। ਸ਼ਗਨਪ੍ਰੀਤ ਸਿੱਧੂ ਮੂਸੇ ਵਾਲੇ ਦਾ ਮੈਨੇਜਰ ਹੁੰਦਾ ਸੀ, ਅਜੇ ਅਧਿਕਾਰਕ ਮੈਨੇਜਰ ਨਹੀਂ ਸੀ, ਅਨਅਧਿਕਾਰਕ ਕਹਿ ਸਕਦੇ। ਔਰ ਜਦੋਂ ਵਿੱਕੀ ਮਿੱਡੂ ਖੇੜੇ ਦਾ ਮਰਡਰ ਹੋਇਆ ਤੇ ਸ਼ਗਨਪ੍ਰੀਤ ਤੇ ਇਲਜ਼ਾਮ ਲੱਗੇ ਕਿ ਇਹਨੇ ਉਹਨਾਂ ਦੀ ਪੈਰਵੀ ਕੀਤੀ ਦੋਸ਼ੀਆਂ ਦੀ ਔਰ ਇਹਨਾਂ ਨੇ ਬੰਬੀਹੇ ਗੁੱਟ ਦਾ ਸਾਥ ਦਿੱਤਾ। ਵਿੱਕੀ ਮਿੱਡੂ ਖੇੜਾ ਲਾਰੈਂਸ ਹੋਰਾਂ ਦੇ ਬੜਾ ਕਰੀਬੀ ਸੀਗਾ। ਉਹਨਾਂ ਨੂੰ ਇਸ ਗੱਲ ਨੂੰ ਅਣਖ ਵੱਤ ਵੱਜੀ ਬਈ ਸ਼ਗਨਪ੍ਰੀਤ ਸਾਡੇ ਬੰਦੇ ਜਿਨ੍ਹਾਂ ਨੇ ਸਾਡੇ ਬੰਦੇ ਨੂੰ ਮਾਰਿਆ ਵਿੱਕੀ ਮਿੱਡੂ ਖੇੜੇ ਨੂੰ, ਉਹਨਾਂ ਦੀ ਪੈਰਵੀ ਕਰਦਾ।
ਔਰ ਸ਼ਗਨਪ੍ਰੀਤ ਸਿੱਧੂ ਮੂਸੇਵਾਲੇ ਦੇ ਨੇੜੇ ਸੀਗਾ, ਉਹਨਾਂ ਦੇ ਸ਼ੋਅ ਸ਼ੂ ਨੂੰ ਮੈਨੇਜ ਕਰਦਾ ਸੀ ਸਾਰਾ। ਫਿਰ ਗੱਲ ਆ ਕੇ ਢੁੱਕ ਗਈ ਬਈ ਆਪਾਂ ਇਹ ਸਿੱਧੂ ਮੂਸੇਵਾਲਾ ਪੂਰਾ ਪਿੱਛੋਂ ਮੈਨੇਜ ਕਰਦਾ ਪਿਆ। ਉਹਨਾਂ ਨੇ ਸਿੱਧੂ ਮੂਸੇਵਾਲੇ ਨੂੰ ਜਦੋਂ ਮਾਰਿਆ ਤੇ ਉਦੋਂ ਸ਼ਗਨਪ੍ਰੀਤ ਦਾ ਉਦੋਂ ਵੀ ਬਹੁਤ ਰੌਲਾ ਪਿਆ ਬਈ ਆਸਟ੍ਰੇਲੀਆ ਚਲਾ ਗਿਆ ਜੀ, ਇਹ ਹੋਇਆ ਉਹ ਹੋਇਆ, ਜੋ ਵੀ ਉਹ ਕਹਿ ਸਕਦੇ ਸੀ ਉਹ ਹੋਇਆ ਗੱਲਾਂ। ਸ਼ਗਨਪ੍ਰੀਤ ਨੇ ਕਿਹਾ, ਲੇਕਿਨ ਹੁਣ ਤੱਕ ਗੱਲ ਜੱਗ ਜ਼ਾਹਰ ਹੋ ਗਈ ਕਿ ਬੰਬੀਹੇ ਗੁੱਟ ਦੇ ਵਿੱਚ ਸ਼ਗਨਪ੍ਰੀਤ ਦੀ ਸ਼ਮੂਲੀਅਤ ਹੈਗੀ ਹੈ। ਠੀਕ ਹੈ, ਜਿਹੜੀ ਗੱਲ ਲਾਰੈਂਸ ਬਿਸ਼ਨੋਈ ਔਰ ਗੋਲਡੀ ਬਰਾੜ ਕਰਦੇ ਸੀ ਕਿ ਸ਼ਗਨਪ੍ਰੀਤ ਬੰਬੀਹੇ ਨਾਲ ਚੱਲਦਾ ਉਹਨਾਂ ਦੇ ਗੁੱਟ ਨਾਲ, ਉਹ ਗੱਲ ਉਹ ਹੁਣ ਕਲੀਅਰ ਹੋ ਗਈ ਹੈ। ਔਰ ਉਹਦੇ ਵਿੱਚ ਸਾਰੇ ਲੱਕੀ ਪਟਿਆਲ ਵਗੈਰਾ ਸਾਰੇ ਜਿਹੜੇ ਇਕੱਠੇ ਹੋ ਗਏ ਨੇ, ਡੋਨੀ ਬੱਲ ਵਗੈਰਾ। ਔਰ ਜਿਹੜੀ ਗੱਲ ਇਹ ਸੋਚੀ ਜਾ ਰਹੀ ਸੀਗੀ ਬਈ ਸ਼ਗਨਪ੍ਰੀਤ ਸਾਇਲੈਂਸ ਹੈਗਾ, ਚੁੱਪ ਰਹਿੰਦਾ, ਬਟ ਉਹਨਾਂ ਨੇ ਕੱਲ੍ਹ ਦੀ ਹਜੇ ਨਿਖੇਧੀ ਵੀ ਨਹੀਂ ਕੀਤੀ, ਕੋਈ ਸੋਸ਼ਲ ਮੀਡੀਆ 'ਤੇ ਪੋਸਟ ਵੀ ਨਹੀਂ ਆਈ ਬਈ ਮੇਰਾ ਕੋਈ ਹੱਥ ਨਹੀਂ ਆ। ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਨਾ ਕੋਈ ਸ਼ਮੂਲੀਅਤ ਹੈਗੀ ਹੈ ਜਿਹੜਾ ਉਹਦਾ ਨਾਮ ਲਿਖਿਆ ਗਿਆ। ਔਰ ਕਿਉਂਕਿ ਸਿੱਧੂ ਮੂਸੇਵਾਲੇ ਨੂੰ ਮਾਰਿਆ ਲਾਰੈਂਸ ਹੋਰਾਂ ਨੇ, ਉਹ ਤਾਂ ਕਹਿ ਕੇ ਸਾਰੀ ਤੁਹਾਡੇ ਸਾਹਮਣੇ ਵੀਡੀਓ ਵੀ ਨਸ਼ਰ ਹੋਈਆਂ ਉਹਨਾਂ ਦੀਆਂ, ਕਬੂਲਨਾਮੇ ਵੀ ਨਸ਼ ਸਾਫ਼ ਹੋਏ, ਗੋਲਡੀ ਬਰਾੜ ਦੀ ਵੀਡੀਓ ਵੀ ਆਈਆਂ। ਔਰ ਉਹਨਾਂ ਨੇ ਸ਼ਗਨਪ੍ਰੀਤ ਹੁਣ ਦੂਜੇ ਪਾਸੇ ਉਹਨਾਂ ਨੇ ਸਮਝਿਆ ਜਾਵੇ ਤੇ ਸ਼ਗਨਪ੍ਰੀਤ ਹੁਣ ਓਪਨ ਹੋ ਗਿਆ ਬਈ ਬੰਬੀਹੇ ਗੁੱਟ ਦੇ ਵੱਲੋਂ ਉਹ ਸਾਹਮਣੇ ਆ ਕੇ ਖੜਾ ਹੋ ਗਿਆ।
ਲਾਰੈਂਸ ਤੇ ਗੋਲਡੀ ਦੇ ਅਲੱਗ ਹੋਣ ਤੋਂ ਬਾਅਦ ਪੈਰੀ ਮਾਮਲਾ ਸਾਰਿਆਂ ਨੂੰ ਪਤਾ ਹੀ ਆ ਵੀ ਜੋ ਹੋਇਆ ਚੰਡੀਗੜ੍ਹ ਦੇ ਵਿੱਚ ਹੋਇਆ, ਤੇ ਉਸ ਤੋਂ ਬਾਅਦ ਇਹ ਗੱਲਾਂ ਹੁਣ ਆਈਆਂ ਵੀ ਗੋਪੀ ਤੇ ਗੋਲਡੀ ਇਕੱਠੇ ਹੋ ਰਹੇ ਨੇ, ਗੋਪੀ ਘਨਸ਼ਾਮਪੁਰੀਆ ਤੇ ਗੋਲਡੀ ਬਰਾੜ। ਇਹਦੇ 'ਚ ਕੁਝ ਸੱਚਾਈ ਹੈਗੀ ਹੈ? ਕੋਈ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਚੱਲ ਰਿਹਾ।
ਨਹੀਂ, ਮੈਨੂੰ ਇਹਦੀ ਕੋਈ ਨੌਲੇਜ ਨਹੀਂ ਹੈਗੀ, ਨਾ ਮੇਰੇ ਹੱਥ ਕੋਈ ਧਿਆਨ 'ਚ ਕੋਈ ਗੱਲ ਆਈ ਤੇ ਨਾ ਮੈਂ ਬਿਨਾਂ ਤੱਥਾਂ ਦੇ ਆਧਾਰ 'ਤੇ ਉੱਦਾਂ ਕੋਈ ਗੱਲ ਵੀ ਨਹੀਂ ਕਰਦਾ। ਜਦ ਤੱਕ ਮੈਂ ਉਹਨੂੰ ਪੜ੍ਹ ਨਾ ਲਵਾਂ, ਸੁਣ ਨਾ ਲਵਾਂ, ਦੇਖ ਨਾ ਲਵਾਂ, ਮੈਂ ਨਹੀਂ ਸਮਝਦਾ, ਕਿਉਂਕਿ ਮੇਰੇ ਤੱਕ ਹਜੇ ਨਹੀਂ ਆਈ। ਹਾਂ, ਇੰਨਾ ਜ਼ਰੂਰ ਹੈ ਕਿ ਜਿਹੜਾ ਬੰਬੀਹਾ ਗਰੁੱਪ ਦੇ ਬਾਕੀ ਜਿਹੜੇ ਹੈਗੇ ਆ ਉਹ ਅਲਾਇੰਸ ਬਹੁਤ ਵੱਧਦਾ, ਉਹਨਾਂ ਨੇ ਕਾਫੀ ਨਾਲ ਇਕੱਠਾ ਕਰ ਲਿਆ, ਡੋਨੀ ਬੱਲ ਨੂੰ ਜ਼ਰੂਰ ਲੈ ਆਏ ਨਾਲ, ਲੇਕਿਨ ਉੱਧਰਲੇ ਪਾਸੇ ਜਿਹੜੇ ਆ ਉਹ ਆਪਸ 'ਚ ਲੜੇ ਆ। ਜੱਗੂ ਭਗਵਾਨਪੁਰੀਏ ਦੀ ਲਾਰੈਂਸ ਨਾਲ ਖਟਕੀ ਪਈ ਆ, ਉਹ ਲਾਰੈਂਸ ਦੀ ਅੱਗੋਂ ਗੋਲਡੀ ਬਰਾੜ ਨਾਲ ਖਟਕੀ ਪਈ ਆ। ਹੁਣ ਇਹ ਆਉਣ ਵਾਲਾ ਵਕਤ ਦੱਸੇਗਾ, ਹਜੇ ਤੱਕ ਤਾਂ ਮੇਰੇ ਕੋਲ ਸਾਹਮਣੇ ਕੋਈ ਇੱਦਾਂ ਦੀ ਤਸਵੀਰ ਨਹੀਂ ਹੈ ਜਿਹੜਾ ਦੱਸ ਸਕੇ ਕਿ ਬਈ ਵਾਕਈ ਇਹਨਾਂ ਦੀ ਆਪਸੀ ਕੋਈ ਮੀਟਿੰਗ ਹੋਈ ਹੈ, ਕੋਈ ਗੱਲਬਾਤ ਹੋਈ ਹੈ, ਮੇਰੀ ਨੌਲੇਜ 'ਚ ਨਹੀਂ ਹੈ।
ਰਾਣਾ ਇਸ ਮਾਮਲੇ ਦੇ ਵਿੱਚ ਕਿੱਦਾਂ ਆਉਂਦਾ? ਰਾਣਾ ਬਲਾਚੌਰੀਆ, ਕੀ ਇਸ ਦੇ ਸੱਚੀ ਚ ਲਿੰਕ ਸੀਗੇ ਕਿ ਨਹੀਂ ਸੀ?
ਦੇਖੋ, ਇੱਦਾਂ ਨਾ ਕੰਵਰ, ਬਹੁਤ ਚੰਗਾ ਸਵਾਲ ਤੁਸੀਂ ਇਹ ਕੀਤਾ ਹੈ ਕਿ ਜਦੋਂ ਨਾ ਕੁਝ ਕੀ ਹੁੰਦਾ, ਖਿਡਾਰੀਆਂ ਸਾਹਮਣੇ ਪਸੋ ਪੇਸ਼ ਦੀ ਹੁੰਦੀ ਹੈ ਬਈ ਅਸੀਂ ਖੱਬੇ ਮੁੜਨਾ ਸੱਜੇ ਮੁੜਨਾ, ਜਿਹੜੀ ਮੈਂ ਤੁਹਾਨੂੰ ਸਭ ਤੋਂ ਪਹਿਲੀ ਗੱਲ ਕਰ ਰਿਹਾ ਸੀ।
ਵੀ ਹਾਂ, ਇੱਧਰ ਨੂੰ ਜਾਣਾ ਪੈਣਾ ਜਾਂ ਉੱਧਰ ਨੂੰ।
ਹਾਂ, ਅੱਛਾ, ਹੁਣ ਥੋੜ੍ਹਾ ਝੁਕਾਵ ਬੰਦੇ ਦੀ ਵਿਚਾਰਧਾਰਾ ਦਾ ਆਪਣਾ ਹੁੰਦਾ ਕਿ ਮੈਂ ਇਸ ਵਿਚਾਰਧਾਰਾ ਦੇ ਨਾਲ ਰਲਿਆ ਹੋਇਆ, ਮੇਰੀ ਥੋੜ੍ਹਾ ਝੁਕਾਵ ਜਿਹੜਾ ਵਾ ਜੱਗੂ ਭਗਵਾਨਪੁਰੀ ਅਤੇ ਲਾਰੈਂਸ ਵੱਲ ਜ਼ਿਆਦਾ ਹੈਗਾ। ਇਹਨਾਂ ਦੇ ਕਬੱਡੀ ਲੀਗ 'ਚ ਮੈਂ ਪਲੇਅਰਾਂ ਨੂੰ ਖਿਡਵਾਉਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਕਿਤੇ ਨਾ ਕਿਤੇ ਬੰਦਾ ਨਿਊਟਰਲ ਕਈ ਨਹੀਂ ਚੱਲਦੇ, ਕਈਆਂ ਦੇ ਮਨ ਦੀ ਵਿਚਾਰਧਾਰਾ ਹੁੰਦੀ ਆ। ਹੁਣ ਉਹ ਦੂਜੇ ਪਾਸੇ ਗੱਲ ਟਰੈਵਲ ਕਰ ਜਾਂਦੀ ਆ ਕਿ ਰਾਣਾ ਬਲਾਚੌਰੀਆ ਖਿਡਾਰੀਆਂ ਨੂੰ ਇਹ ਕਹਿ ਰਿਹਾ ਨਹੀਂ ਤੁਸੀਂ ਉੱਧਰੋਂ ਖੇਡੋ, ਜ਼ੋਰ ਪਾ ਰਿਹਾ, ਉੱਧਰੋਂ ਖੇਡੋ, ਉੱਧਰੋਂ ਖੇਡੋ, ਜ਼ੋਰ ਪਾ ਰਿਹਾ। ਫਿਰ ਉਹ ਉਸ ਗੱਲ 'ਤੇ ਖਟਕਦੀ ਆ ਉਹਨਾਂ ਨੂੰ ਬਈ ਇਹ ਫਿਰ ਸ ਪਲੇਅਰਾਂ ਨੂੰ ਤੰਗ ਕਰਦੇ ਪਏ ਆ, ਇਹ ਜਾਣਬੁੱਝ ਕੇ ਖਿਡਾਉਂਦੇ ਪਏ ਆ। ਅਤੇ ਉਸੇ ਕਰਕੇ ਉਹਨੂੰ ਜਦੋਂ ਫਿਰ ਹੁੰਦਾ ਉਹ ਟਾਰਗੇਟ 'ਤੇ ਆ ਜਾਂਦਾ। ਹੁਣ ਸਿੱਧੂ ਮੂਸੇਵਾਲੇ ਦਾ ਵੀ ਤਾਂ ਇੰਨਾ ਹੀ ਸੀ, ਲਾਰੈਂਸ ਨੇ ਉਹਨੂੰ ਰੋਕਿਆ ਸੀ ਬਈ ਤੁਸੀਂ ਇਹ ਗਾ ਤੂੰ ਇਹ ਗਾਣਾ ਨਹੀਂ ਗਾਣਾ ਬਾਈ ਜੀ ਉੱਥੇ ਜਾ ਕੇ, ਇਹ ਬੰਬੀ ਸਾਡੇ ਵਿਰੋਧੀਆਂ ਦਾ ਪ੍ਰੋਗਰਾਮ ਉੱਥੇ ਨਹੀਂ ਗਾਣਾ, ਅਤੇ ਇਹਨੇ ਜਾ ਕੇ ਗਾ ਲਿਆ। ਹੁਣ ਗਾਇਕ ਨੇ ਗਾਣਾ ਗਾ ਲਿਆ, ਉਹਨੂੰ ਮਾਰਤਾ, ਠੀਕ ਹੈ। ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਟਰੈਵਲ ਕਰਦੀ, ਘਰ ਕਰਦੀ ਆ ਬਈ ਇਹ ਸਾਡੇ ਵਿਰੋਧੀਆਂ ਦਾ ਸਾਥ ਦਿੰਦਾ। ਅਤੇ ਇੱਥੇ ਵੀ ਇਹਨਾਂ ਦੇ ਗੱਲ 'ਚ ਮਨ ਇਹੀ ਕਰ ਗਈ ਕਿ ਇਹਨੇ ਸਾਡੇ ਵਿਰੋਧੀਆਂ ਦਾ ਸਾਥ ਦਿੱਤਾ, ਇਹ ਜਿਹੜਾ ਸਾਥ ਦਿੰਦੇ ਪਏ ਜੱਗੂ ਭਗਵਾਨਪੁਰੀਆ ਦਾ ਦਿੰਦੇ ਪਏ ਆ, ਜਿਵੇਂ ਸੰਦੀਪ ਨੰਗਲ ਅੰਬੀਆਂ ਦਿੰਦਾ ਸੀ, ਤਾਂ ਉਸੇ ਸਟਾਈਲ 'ਚ ਉੱਦਾਂ ਹੀ, ਠੀਕ ਹੈ। ਇਹਦੇ 'ਚ ਥੋੜ੍ਹਾ ਵਰਤਿਆ ਇਹਨਾਂ ਨੇ ਕੱਪੜਾ ਪਾਤਾ ਕਾਲਾ, ਲੇਕਿਨ ਜਿੱਦਾਂ ਸੰਦੀਪ ਨੰਗਲ ਅੰਬੀਆਂ ਨੂੰ ਵੀ ਐਂ ਕਬੱਡੀ ਦੇ ਮੈਚ ਦੇ ਬਾਹਰ ਬੁਲਾ ਕੇ ਮਾ ਖੜ੍ਹਾ ਕਰਕੇ ਮਾਰੀਆਂ ਗਈਆਂ, ਉੱਦਾਂ ਹੀ ਇਹਨੂੰ ਗੋਲੀਆਂ ਮਾਰੀਆਂ ਗਈਆਂ। ਲੇਕਿਨ ਗੱਲ ਇਹ ਹੈਗੀ ਆ ਕਿ ਉਹਨਾਂ ਨੂੰ ਜਦੋਂ ਗੱਲ ਟਰੈਵਲ ਕਰ ਗਈ ਕਿ ਇਹ ਫਿਰ ਉਹ ਉੱਧਰੋਂ ਖੜ੍ਹਾ ਕਰਦਾ ਪਿਆ ਉਹਨਾਂ ਦੇ ਗੁੱਟ ਨੂੰ, ਅਤੇ ਉਹ ਉਹਦੀ ਹੀ ਜਿਹੜਾ ਵਾਰਦਾਤ ਉਸ ਨੂੰ ਅੰਜਾਮ ਦਿੱਤਾ ਗਿਆ।
ਮੈਂ ਜਿਹੜੇ ਆਰਗੇਨਾਈਜ਼ਰ ਸਨ ਰੂਪਾ ਸੁਹਾਣਾ, ਉਹਨਾਂ ਦੀ ਗੱਲ ਸੁਣ ਰਿਹਾ ਸੀ, ਬਾਈਟ ਸੁਣ ਰਿਹਾ ਸੀਗਾ। ਉਹ ਕਹਿੰਦੇ ਮਾਫੀ ਆ, ਕੰਨਾਂ ਨੂੰ ਹੱਥ ਲੱਗ ਗਏ, ਹੁਣ ਨਹੀਂ ਕਰਾਉਂਦੇ ਕਦੇ ਕਬੱਡੀ ਕੱਪ। ਮਤਲਬ ਇੰਨਾ ਡਰ ਹੋ ਗਿਆ। ਪਹਿਲੀ ਗੱਲ ਤਾਂ ਉਹਨਾਂ ਵਾਸਤੇ ਡਰ ਹੈ, ਉਹ ਤਾਂ ਕਹਿ ਦੇਣਗੇ ਵੀ ਨਹੀਂ ਕਰਾਉਂਦੇ, ਜਿਹੜੇ ਪਲੇਅਰ ਨੇ ਉਹ ਕਿੱਧਰ ਜਾਣਗੇ? ਪਲੇਅਰਾਂ ਵਿੱਚ ਤਾਂ ਡਰ ਹੀ ਹੈ, ਉਹ ਕਿੱਧਰ ਨੂੰ ਖੇਡਣਗੇ? ਤੁਸੀਂ ਆਪ ਕਹਿ ਰਹੇ ਹੋ ਇੱਕ ਪਾਸੇ ਉਹ ਨੇ ਅਤੇ ਇੱਕ ਪਾਸੇ ਉਹ ਹੈ, ਪਲੇਅਰ ਹੁਣ ਕਿੱਥੇ ਜਾਣ?
ਇਹੀ ਇਹੀ ਅਸਮੰਜਸ ਦੀ ਸਥਿਤੀ ਬਣੀ ਹੋਈ ਹੈ, ਇਹੀ ਸੋਚ ਸਾਰਿਆਂ ਨੂੰ ਘਰ ਕਰਦੀ ਪਈ ਹੈ। ਇਹਦੇ ਉੱਤੇ ਸਾਰਿਆਂ ਦੀ ਚਿੰਤਾ ਹੋ ਰਹੀ ਹੈ, ਇਹਦੇ ਉੱਤੇ ਸਾਰੇ ਜਿਹੜੇ ਆ ਅੱਖਾਂ ਭਰ ਕੇ ਬੈਠੇ ਨੇ ਵੀ ਹੋਣਾ ਕੀ ਹੈ। ਬਾਹਰਲੇ ਮੁਲਕਾਂ 'ਚ ਵੀ ਇਹੀ ਹਾਲ ਹੈ ਵੀ ਖੇਡਣਾ ਕਿ ਨਹੀਂ ਖੇਡਣਾ, ਇਹ ਨਹੀਂ ਪਤਾ ਸਵੇਰੇ ਕਬੱਡੀ ਕੱਪ ਕੈਂਸਲ ਹੋ ਜਾਣਾ, ਮੈਂ ਕਿੱਧਰੋਂ ਖੇਡਣਾ, ਬਾਹਰਲੇ ਮੁਲਕਾਂ 'ਚੋਂ ਨਹੀਂ ਪਤਾ, ਪੰਜਾਬ ਦੀ ਤਾਂ ਆਪਾਂ ਗੱਲ ਛੱਡ ਦਈਏ। ਇਸ ਕਰਕੇ ਇਹਦਾ ਹੱਲ ਹਜੇ ਕੋਈ ਨਹੀਂ ਹੈ, ਉਦੋਂ ਤੱਕ ਹੱਲ ਨਹੀਂ ਹੈ ਜਦੋਂ ਤੱਕ ਖਿਲਾੜੀ ਏਕਾ ਨਹੀਂ ਕਰ ਲੈਂਦੇ, ਉਦੋਂ ਤੱਕ ਹੱਲ ਨਹੀਂ ਹੈ ਜਦੋਂ ਤੱਕ ਇਹਨੂੰ ਕਬੱਡੀ ਨੂੰ ਇਹਨਾਂ ਦੀ ਲੜਾਈ ਤੋਂ ਬਾਹਰ ਨਹੀਂ ਲੈ ਆਂਦਾ ਜਾਂਦਾ। ਇਹਨਾਂ ਦੀ ਲੜਾਈ ਕਿਤੇ ਹੋਰ ਸ਼ਿਫਟ ਹੁੰਦੀ ਹੈ, ਕਬੱਡੀ ਬਾਹਰ ਆ ਜਾਂਦੀ ਹੈ ਅਤੇ ਬਚਾਅ ਹੋ ਸਕਦਾ, ਇਹਦਾ ਕੋਈ ਹੱਲ ਹੈ ਹੀ ਨਹੀਂ।
ਅਸੀਂ ਅਸੀਂ ਜਦੋਂ ਰੰਗਲੇ ਪੰਜਾਬ ਦੀ ਗੱਲ ਕਰਦੇ ਹਾਂ ਨਾ, ਤਾਂ ਕਬੱਡੀ ਮੇਰੇ ਹਿਸਾਬ ਨਾਲ ਸਭ ਤੋਂ ਪਹਿਲਾਂ ਆ ਜਾਂਦੀ ਹੈ, ਵੀ ਹਾਂ ਖੇਡ ਸਭ ਤੋਂ ਪਹਿਲਾਂ ਆ ਜਾਂਦੀ ਹੈ, ਰਿਸ਼ਟ ਪੁਸ਼ਟ ਜਿਹੜੇ ਸਰੀਰ ਨੇ ਉਹ ਸਭ ਤੋਂ ਪਹਿਲਾਂ ਆ ਜਾਂਦੇ ਨੇ, ਅਤੇ ਉਸ ਤੋਂ ਬਾਅਦ ਜ਼ਰੂਰ ਸਾਡੇ ਜੋ ਹੋਰ ਕਲਚਰ ਹੈ ਹੋਰ ਅੱਗੇ ਮੂਹਰੇ ਆ ਜਾਂਦਾ। ਪਰ ਇਹ ਤਾਂ ਕਿਤੇ ਹੋਰ ਨੂੰ ਹੀ ਤੁਰ ਪਏ ਆ, ਇਹ ਲੱਗਦਾ ਨਹੀਂ ਵੀ ਐਂ ਵੀ ਰੰਗਲਾ ਪੰਜਾਬ ਪੰਜਾਬੀਆਂ ਦੇ ਖੂਨ ਨਾਲ ਰੰਗਿਆ ਜਾ ਰਿਹਾ।
ਦੇਖੋ ਕੁੰਵਰ, ਇਹ ਤਾਂ ਗੱਲ ਹੈਗੀ ਹੈ ਕਿ ਪੰਜਾਬ ਦੀ ਬਦਕਿਸਮਤੀ ਹੈ। ਪੰਜਾਬ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਮੈਨੂੰ ਲੱਗਦਾ ਇਹਦੀ ਧਰਤੀ ਲਾਲ ਹੈ। ਮੈਨੂੰ ਹਜੇ ਤੱਕ ਤਾਂ ਕੋਈ ਇੱਦਾਂ ਦੇ ਸਾਲ ਨਜ਼ਰ ਨਹੀਂ ਆਏ ਕਿ ਪੰਜਾਬ ਦੀ ਧਰਤੀ ਲਾਲ ਨਾ ਹੋਵੇ। ਉੱਨੀ ਸੌ ਸੰਤਾਲੀ 'ਚ ਦੇਸ਼ ਆਜ਼ਾਦ ਹੋਇਆ, ਪਹਿਲਾਂ ਉਸ ਤੋਂ ਪਹਿਲਾਂ ਵੀ ਚੱਲ ਜਾਈਏ, ਸਾਡੀ ਅਹਿਮਦ ਸ਼ਾਹ ਅਬਦਾਲੀ ਤੋਂ ਲੈ ਕੇ ਮੁਗਲਾਂ ਨਾਲ ਲੜਾਈ ਰਹੀ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਅਸੀਂ ਸਾਰੇ ਝੇਲੇ ਆ। ਇੱਥੇ ਖੂਨ ਸਾਡੇ।